ਸਮੇ ਦਾ ਸਭ ਤੋਂ ਛੋਟਾ ਪੈਮਾਨਾ ਦਮ ਤੇ ਜਦ ਮਨੁੱਖ ਹੀ ਨਹੀਂ ਸੀ ਤਾਂ ਫਿਰ ਸਮਾਂ ਕਿੱਥੇ ਦਮ ਹੀ ਨਹੀਂ ਸੀ ਤੇ ਜਦ ਦਿਨ ਹੀ ਨਹੀਂ ਸੀ ਤਾਂ ਫਿਰ ਸਮਾਂ ਕਿੱਥੇ ਸੀ ਸਮਾਂ ਨਹੀਂ ਸੀ ਜਿਸ ਦਿਨ ਮੈਂ ਕਹਾਂ ਮਜਬੂਰੀ ਕਿਉਂਕਿ ਦਿਨ ਤੇ ਨਹੀਂ ਸੀ ਜਿਸ ਦਿਨ ਸਮੇ ਦਾ ਜਨਮ ਹੋਇਆ ਜਾਂ ਇੰਜ ਕਹਾਂ ਦਿਨ ਦੇ ਨਾਲ ਜਦ ਸਮੇ ਦਾ ਜਨਮ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਰ ਸੇ ਗੁਰੂ ਨਾਲਿਕ ਦੇਵ ਜੀ ਕਹਿੰਦੇ ਥੇ ਤੋਾਰ ਨਾਲ ਜੋਗੀ ਜਾਣੇ ਰੋਤਾ ਨਾ ਕੋਈ ਜਾ ਕਰ ਤਸਰਟੀ ਕੋ ਸਾਜੇ ਆਪੇ ਜਾਣੇ ਸੋਈ ਫੋ ਫਿਰ ਨਵਾਂ ਸਾਲ ਮਨਾਣਾ ਗੁਸਤਾਖੀ ਮਾਫ ਕਹਿੰਨ ਜਗਤ ਕੀ ਪੀੜਾ ਚਾ ਕੋਛ ਵੀ ਨਹੀਂ ਕੋਛ ਵੀ ਔਰ ਹਾਜ਼ਰਤ ঈਸਾ ਦਾ ਜਨਮ ਦਿਨ ਇੰਜ ਕਰ 25 ਦੰਬਰ ਨੂੰ ਕਿਦਰੇ ਹੋਏ ਸਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੇ ਇਹ ਤੇ ਹਜ਼ਰਤ ঈਸਾ ਦਾ ਜਨਮ ਦੇ ਨਵਿਆ ਨਵਾਂ ਸਾਲ ਥੋੜੇ ਹੋਇਆ ਇੱਕ ਖੇਤਰ ਇੱਕ ਚੇਤਨੂ ਰਾਜੇ ਬਿਕਰਮਾ ਜੇਤ ਦਾ ਜਨਮ ਹੋਇਆ ਸੀ ਬਿਕਮੇ ਸੰਮਤ ਇਹ ਜੀ ਬਿਕਮੇ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੇਤ ਦਾ ਜਨਮ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਬ ਦੇਸ਼ ਦੇ ਚ ਨਹੀਂ ਦੇਖੋਗੇ 22 23 ਦੇਸ਼ ਨੇ ਇਸਲਾਮੀ ਇੱਕ ਦੇਸ਼ ਵੀ ਨਹੀਂ ਮੰਨਦਾ ਉਹਨਾਂ ਦਾ ਹਿਜਰੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਕਿਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸਮੰਤ ਬਣਾਏ ਹੋਏ ਨੇ ਪਰ ਉਹ ਆਪਣੇ અવਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਾਲ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਪਤਾ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇਚ ਬਹੁਤ ਵੱਡੇ ਇਕੱਠ ਦੇ ਚੱਕੇ ਆਇਆ। ਪ੍ਰੇਨਾ ਨੇ ਕਿਸ਼ਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ। ਇਸ ਕੈਲੰਡਰ ਦੀ ਕੀ ਲੋੜ ਹੈ? ਜਵਾਬ ਨਹੀਂ ਸੀ ਕਿਸੇ ਦਾ। ਖੈਰ ਮੁਖਤਸਰ ਇਤੇਮ ਵਿਚਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੇ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਾਂ ਸਿਲਟੇਕ ਹੋ 사ਜੇ ਆਪੇ ਜਾਣੇ ਸੋਈ। حضرت ایسا جس دی اتنی ਵੱਡੀ উম্মت ہے بڑا بھاری প্রভাব ਹੈ کچھ মনোচিন্তক تے من دے نے باہر دے روپ دے رೇಖا وچ پاਵੇਂ کوئی ہندو دکھائی دیندا ہے جے نہیں دکھائی دیندا ہے بودھی دکھائی دیندا ہے শেখ دکھائی دیندا ہے بہت سارے سب کرسچن دین ہے انہاں دے رسم و رواج بچے دا جنم دن منانا ہے کیک کٹو موم بتییاں پھโก یا جلاو ਇਹਦੇ ਸਭ ਇਸਾਈ ਰਸਮਾਂ ਹੈ ਭਾਸ਼ਾ ਪਹਿਰਾਵਾ ਤਮ ਤਮੈਜ਼ ਆ ਤਮਦਨ ਕਲਚਰ ਸਭ ਤੇ ਇਸਾਈਅਤ ਛਾਈ ਹੋਈ ਸਭ ਤੇ ਛਾਈ ਹੋਈ ਵਿਦਵਾਨ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮੈ ਸਿੱਖ ਹੈ ਸਭ ਤੇ ਇਸਾਈਅਤ ਛਾਈ ਹੋਈ ਹੈ ਵਿਆਪਕ ਰੂਪ ਦੇ ਛਾਈ ਹੋਈ ਹੈ ਫਿਰ ਵਿਚਾਰ ਗੱਲ ਆ ਕੇ ਏ ਪੈਗੰਬਰ ਜਿਸ ਦੀ ਇਤਨੀ ਵੱਡੀ ਉਮਤ ਹੈ ਇਤਨਾ ਵੱਡਾ ਪ੍ਰਭਾਵ ਹੈ ਪਤਾ ਹੈ ਕੀ ਕਹਿੰਦਾ ਇਹਨੂੰ ਮੈਂ ਕਈ ਦਿਨ ਸੋਚਿਆ ਸੋਚਣ ਤੋਂ ਬਾਅਦ ਮੈਂ ਸਟੇਜ ਤੇ ਲੈਣ ਤੇ ਮੈਨੇ ਲਿਆਂਦਾ ਸੀ ਮੈਂ ਸੋਚਦਾ ਸੀ ਨਹੀਂ ਇਹਨੂੰ ਨਿਗਰ ਨਿਰੀਖਣ ਕਰਨਾ ਪਏਗਾ ਖੋਖਣਾ ਪਏਗਾ ਇਹ ਗੱਲ ਕਿਸ ਹੱਦ ਤੱਕ ਸਹੀ ਹੈ ਫਿਰ ਮੈਨੂੰ ਮਹਿਸੂਸ ਹੋਇਆ ਨਹੀਂ ਮੈਂ ਗਲਤੀ ਤੇ ਆ ਇਹ ਵਕਤ ਦਾ ਪੈਗੰਬਰੀ ਪੁਰਸ਼ ਠੀਕ ਹੈ ਠੀਕ ਕਹਿ ਰਹੇ ਈਸਾ ਕਹਿੰਦਾ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉਠ ਸੋਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ ਲੰਘ ਕੇ ਕਹਿੰਦਾ ਮੈਂ ਮਨ ਲਵਾਗਾ ਮੈਂ ਕਿੰ ਤੋ ਪਰੰਤੋ ਨਹੀਂ ਕਰਾਂਗਾ ਮੈਂ ਸ਼ੱਕ ਸ਼ੋਭਾ ਨਹੀਂ ਕਰਾਂਗਾ ਮੈਨੂੰ ਕਿਸੇ ਪ੍ਰਕਾਰ ਦਾ ਸ਼ੱਕ ਨਹੀਂ ਹੋਵੇਗਾ ਮੈਂ ਤਸلیم ਕਰ ਲਵਾਂਗਾ ਹੋ ਗਿਆ ਹੋਵੇਗਾ ਹੋ ਗਿਆ ਹੋਵੇਗਾ ਸ਼ਾਇਦ ਇਤਨਾ ਛੋਟਾ ਉੱਠ ਹੋਵੇ ਇਹ ਕੋਈ ਸੂਈ ਦਾ ਨੱਕਾ ਹੀ ਇਤਨਾ ਵੱਡਾ ਹੋਵੇ ਚਲੋ ਮੈਂ ਮੰਨ ਲਵਾਂਗਾ ਝੋਕੇ ਜਿਸ ਇਲਾਕੇ ਦੇ ਵਿੱਚ ਰਹਿਣ ਵਾਲੇ ਸਨ ਉੱਥੇ ਸਭ ਤੋਂ ਵੱਡਾ ਜਾਨਵਰ ਉੱਠ ਅਰਬ ਦੇਸ਼ਾਂ 'ਚ ਪਰ ਮਰੂਥਲ ਤੋਂ ਇਹ ਸਾ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਉੱਠ ਸੋਈ ਦੇ ਨਖੇ ਦੇ ਚੋਂ ਲੰਘ ਗਏ ਬਿਨਾਂ ਸ਼ੱਕੋ ਸ਼ੋਭਾ ਦੇ ਮੈਂ ਮੰਨ ਲਵਾਂਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਈਸਾ ਦੇ ਇਹ ਬੋਲ ਹੈਰਾਨਗੀ ਹੋਈ ਕਿਉਂ ਕਿਉਂ ਧਨਵਾਨ ਬਾਰ ਬੁਖੀ ਆਉਂਦਾ ਹੈ ਉਦੀ ਮਨੋਵਿਰਤੀ ਉਦੀ ਦਿਮਾਗੀ ਸ਼ਕਤੀ ਉਦੀ ਸਰੀਰਕ ਸ਼ਕਤੀ ਸਭ ਬਾਰ ਉਲਝੀ ਹੋਈ ਹੁੰਦੀ ਹੈ। ਅੰਤਰਮੁਖੀ ਹੁੰਦਾ ਹੀ ਨਹੀਂ। ਤੇ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਔਖ ਹੈ। ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਔਖ ਹੈ। ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲਵਾਂਗੇ ਸਾਗਰ ਦੇ ਚੋਂ ਜ਼ਮੀਨ ਦੇ ਚੋਂ ਆਸਮਾਨ ਦੇ ਚੋਂ ਸੂਰਜ ਚੰਦ ਤਾਰਿਆਂ ਦੇ ਚੋਂ ਨਹੀਂ ਆਪਣੇ ਵਿੱਚ ਉਹ ਨੌ ਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇਸ ਕਾ ਵਿਸਰਾਮ ਜੋ ਆਪਣੇ ਨੇੜੇ ਨਹੀਂ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਇਹ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਗੁਸਤਾਖੀ ਮਾਫ ਮੈਂ ਬਾਰ ਬਾਰ ਮਾਫੀ ਮੰਗ ਲਾ ਮਹਾਂਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖ ਰਿਹਾ ਹੈ ਜਿਹੜਾ ਮਨੁੱਖ ਜਿਤਨਾ ਬਾਹਰ ਮੁਖੀ ਹੋਵੇਗਾ ਉਤਨਾ ਹੀ ਅਧਾਰਮਕ ਹੋਵੇਗਾ ਉਤਨਾ ਹੀ ਅਧਾਰਮਕ ਹੋਵੇਗਾ ਉਤਨਾ ਹੀ ਸੰਸਾਰੀ ਹੋਵੇਗਾ ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋਵੇਗਾ ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਤਨਾ ਹੀ ਉਹ ਪ੍ਰਮਾਤਮਾ ਦੇ ਨੇੜੇ ਹੋਵੇਗਾ ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਹੈ ਉਨੇ ਤੇ ਪ੍ਰਮਾਤਮਾ ਦਾ ਦਵਾਰ ਖੜਕਟਾ ਦਿੰਦਾ ਹੈ ਦਰਮਾ ਦੇਠਾ ਢੇ ਦਰਵਾਰ ਤੁਝ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇ ਵਾਰ اے ਪ੍ਰਭੂ ਆਪਣਾ ਦਰਵਾਜ਼ਾ ਖੋਲ ਓਣ ਇਹਦਾ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ ਸਾਰੋਂ ਪਾਸੇ ਸਿਮਟ ਕੇ ਮੈਂ ਆਪਣੇ ਅੰਦਰ ਆ ਗਿਆ ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ ਤੇਰਾ ਦਰ ਖੋਲ ਨਹੀਂ ਸਕਦਾ ਏ ਦਰ ਤੋਂ ਆਪ ਖਾਓ ਦਰਮਾ ਨੇ ठा ਡੇ ਦਰਬਾਰ ਦਰਮਾਂ ਦੇ ਮੈਂ ਤੇਰੇ ਦਰ ਤੇ ਖੜਾ ਆ ਗਿਆ ਤੇਰੇ ਦਰ ਤੇ ਬੜੀ ਵੱਡੀ ਗੱਲ ਹੈ ਤੋ ਕਿਸ ਤਰ੍ਹਾਂ ਮੰਨ ਲਈਏ ਕਬੀਰ ਤੂੰ ਪਹੁੰਚ ਗਿਆ ਪ੍ਰਮਾਤਮਾ ਦੇ ਦਰ ਤੇ ਕਿਸੇ ਮੰਦਰ ਦੇ ਚ ਪਹੁੰਚ ਗਿਆ ਮਸਜਿਦ ਦੇ ਚ ਪਹੁੰਚ ਗਿਆ ਗੁਰਦੁਆਰੇ ਪਹੁੰਚ ਗਿਆ ਗੁਰਦੁਆਰੇ ਦੇ ਬੂਏ ਤੇ ਪਹੁੰਚ ਗਿਆ ਕਿਸੇ ਮੰਦਰ ਦੇ ਦਰਵਾਜ਼ੇ ਤੇ ਪਹੁੰਚ ਗਿਆ ਕਿਸੇ ਮਸਜਿਦ ਦੇ ਕਿਸੇ ਚਰਚ ਦੇ ਦਰਵਾਜ਼ੇ ਦੇ ਨਹੀਂ ਆਪਣੇ ਜੀਵਨ ਦੇ ਦਰ ਤੇ ਪਹੁੰਚਦਾ ਹੈ ਅੰਤਰਮੁਖੀ ਹੋ ਸਕੇ ਕਿ ਸਵਕਦਮੇ ਖੋਲਾਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿੱਥੇ ਦਰ ਵਸੇ RAM ਕੰਲੀ ਮੰਲਾ ਪਹਿਲਾ ਜਿੱਥੇ ਦਰ ਵਸੇ ਕਮਨ ਦਰ ਕਹੀਏ ਜਿੱਥੇ ਤੂੰ ਰਹਿੰਦਾ ਉਹ ਦਰ ਕਿੱਥੇ ਉਸ ਦਰ ਨੂੰ ਕੀ ਆਖਦੇ ਨੇ ਜਿੱਥੇ ਦਰ ਵਸੇ ਕਮਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲੈ ਇਹ ਜੋ ਭੀਤਰ ਹੈ ਅੰਦਰ ਹੈ ਦਰਵਾਜ਼ਾ ਬਾਹਰ ਦਾ ਨਹੀਂ ਹੈ ਇਸ ਅੰਦਰ ਦੇ ਦਰਵਾਜ਼ੇ ਤੱਕ ਕੌਣ ਪਹੁੰਚਿਆ ਇਸ ਭੀਤਰ ਦੇ ਦਰ ਤੱਕ ਕੌਣ ਪਹੁੰਚੇ ਅੰਤਰਮੁਖੀ ਹਰਮਰੁਪ ਨਹੀਂ ਆਉਂਦਾ ਜਿਤਨੇ ਲਾਈਫ ਬਿਜ਼ੀ ਹੋ ਜਾਏ ਮਸਰੂਫ ਹੋ ਜਾਏ ਉਹ ਉਤਨੇ ਹੀ ਬਾਹਰਮੁਖੀ ਆਉਂਦਾ ਹੈ ਕਲਾ ਸੰਗੀਤ ਕਵਤਾ ਨਿਰਤ ਸੰਗਤ ਰਾਸ਼ੀ ਤਰ੍ਹਾਂ ਤਰ੍ਹਾਂ ਦੀ ਕਲਾ ਦਾ ਜਨਮ ਇਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਤੇ ਜਿਨ੍ਹਾਂ ਨੇ ਸਮਾਂ ਕਢਿਆ ਆਪਣੇ ਆਪ ਦੇ ਨੇੜੇ ਆਣ ਦਾ ਤੇ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੇ ਮਨੁੱਖ ਹੋਵੇਗਾ ਉਤਨਾ ਹੀ ਅਧਾਰਮਕ ਕੁਝ ਵੀ ਸਮਝ ਨਹੀਂ ਆਉਂਦਾ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਨੂਰ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਰਸ ਦਾ ਪਤਾ ਚੱਲਦਾ ਹੈ ਕੋਈ ਰਸ ਹੈ ਕੋਈ ਨਾਦ ਹੈ ਕੋਈ ਰੂਪ ਹੈ कोई रंग है ऐसा रंग जो आकार नहीं रखता फिर भी रंग है ऐसा रूप जो आकार नहीं रखता फिर भी अनुपम है आरोप है अनूप है कलगी दरबार सर कोई रूप नहीं तेरा फिर भी तू बहुत सुंदर है बहुत सुंदर है थे पहले ही हो गए जब आकार ही नहीं है तो तू सुंदर है बहुत सुंदर है ਬਹੁਤ ਸੁੰਦਰ ਹੈ ਅਰੋਪ ਹੈ ਅਨੂਪ ਹੈ ਇਸ चीज ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਆ ਆਪਣੇ ਨੇੜੇ ਆਉਂਦਾ ਹੈ ਤੋਂ ਮੈਂ ਫਿਰ ਦੁਹਰਾ ਦੇਣਾ ਇੱਕ ਮਨੁੱਖ ਜਿਤਨਾ ਪਦਾਰਥ ਦੇ ਨੇੜੇ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ ਮਨੁੱਖ ਜਿਤਨਾ ਪਰਿਵਾਰ ਦੇ ਨੇੜੇ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਇਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਅਪ ਤਨ ਕਲ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਰਮੁਖੇ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਬਾਹਰ ਜੋ ਇਹ ਪਦਾਰਥ ਦਾ ਜਗਤ ਹੈ ਨੂੰ ਆਪਣੇ ਅਨੁਕੂਲ ਕਰਨਾ ਹੈ ਆਵਾਜ਼ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੇ ਨੂੰ ਆਪਣੇ ਅਨੁਕੂਲ ਕਰਨਾ ਹੈ ਜੋ ਮੇਰੇ ਅਨੁਕੂਲ ਨਹੀਂ ਹੈ ਉਸ ਤੋਂ ਮੈਂ ਸੁੱਖ ਨਹੀਂ ਲੈ ਸਕਦਾ ਮੈਂ ਬੰਦੇ ਨੂੰ ਆਪਣੇ ਅਨੁਕੂਲ ਕਰਨਾ ਮੈਂ ਹੁਕਮ ਕੀਤਾ ਤੇ ਉਹਨੂੰ ਮੰਨਣਾ ਪਏ ਮੰਨਣਾ ਇਹ ਕੋਈ ਮਨੁੱਖ ਹੁਕਮ ਮੰਦਾ ਹੈ ਬਾਕੀ ਨਹੀਂ ਉਹ ਨੌਕਰ ਹੈ ਸਾਰਾ ਦੇਸ਼ ਹੁਕਮ ਮੰਨਦਾ ਹੈ ਹੁਕਮਰਾਨ ਹੈ ਹੁਕਮਰਾਨ ਇਹ ਰਾਜਾ ਹੈ ਇਹ ਬਾਦਸ਼ਾਹ ਹੈ ਅਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਤੇ ਚੱਲਦਾ ਹੈ ਜੋ ਮੇਰਾ ਮੁਲਾਜ਼ਮ ਹੈ ਜੋ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ ਬਾਕੀ ਨਹੀਂ ਮੰਨਦੇ ਪਕਮਰਾਨੀ ਦਾ ਜਨਮ ਇੱਥੋਂ ਹੋਇਆ ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਮੈਂ ਮਨੁੱਖਾ ਨੂੰ ਵੀ ਆਪਣੇ ਅਨੁਕੂਲ ਕਰਨਾ ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕool ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪ੍ਰਮਾਤਮਾ ਦੇ ਅਨੁਕool ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਕਿਵੇਂ ਆਪਣੇ ਆਪ ਨੂੰ ਪ੍ਰਮਾਤਮਾ ਦੇ ਅਨੁਕool ਕਰੀਏ ਤੇ ਮੈਂ ਕੱਲ ਤੁਹਾਡੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਗੁਰ ਸਿੱਖ ਮੀਤ ਚਲੋ ਗੁਰ ਚਾਲੇ ਜੋ ਗੁਰ ਕਹੇ ਸੋਈ ਭਲ ਮਾਨੋ ਆਰ ਹਰ ਕਥਾ ਨਿਰਾਲੇ ਨਹੀਂ ਤੇ ਹੰਕਾਰ ਦਾ ਇੱਕ ਬੀਜ ਨਹੀਂ ਹੈ ਮੈਂ ਦੋਵੇਂ ਪੰਕਤੀਆਂ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਹਮ ਬਡ ਕਵ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਗਿਆਨ ਤੇ ਸਵਸਤੇ ਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਸਵਸਤੇ ਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚਲਾ ਗਿਆ ਗੁਸਤਾਖੀ ਮਾ ਉਹ ਜਿੰਨਾ ਵੱਡਾ ਗੈਨੇ ਉਤਨਾ ਵੱਡਾ ਹੰਕਾਰੇ ਮੈਂ ਐਸਾ ਦੇਖੇ ਹੰਕਾਰ ਨੂੰ ਟਿਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾ ਹੁੰਦਾ ਧਾਮ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਨੇ ਹੀ ਨਹੀਂ ਬਹੁਤ ਵੱਡਾ ਦਾਨੇ ਆ ਬੜੀ ਮਹਿਫਿਲ ਦੇ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਮੈਂ ਮਾੜਾ ਮੋਟਾ ਚੋਰ ਨਹੀਂ ਆ ਬਹੁਤ ਵੱਡਾ ਚੋਰ ਕਿਵੇਂ ਕਹੇਗਾ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ। ਦਾਨ ਤੇ ਹੰਕਾਰ ਖੜਾ ਪੈਗਾ। ਇਹ ਵੀ ਮੈਰਜ ਕਰ ਸਕਦਾ। ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਣਾਂ ਦੇ ਤੇ ਹੰਕਾਰ ਆਪਣੀ ਯਾਤਰਾ ਕਰਦਾ ਹੈ। ਹਮ ਬਡ ਕਵ ਕੁਲীন ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬੇ ਨਾ ਨਾਸੀ ਕਹਿ ਰਵਦਾ ਸਭੇ ਨਹੀਂ ਸਮਝਸ। ਭੂਲ ਪਰੇ ਜੈਸੇ ਬੌਰੇ ਬੌਰੇ ਕਹਿੰਦੇ ਨੇ ਪਾਗਲ ਨਾ ਸਾਰਾ ਜਗਤ ਪਾਗਲ ਹੈ ਜਿਸ ਅਗਨੀ ਦੇ ਨਾਲ ਦੀਵਾ ਜਲਾਖੇ ਘਰ ਨੂੰ ਰੋਸ਼ਨ ਕਰਨਾ ਚਾਹੀਦਾ ਉਸ ਅਗਨ ਨਾਲ ਆਪਣੇ ਘਰ ਨੂੰ ਫੂਕਦੇ ਪੈ ਜਿਸ ਗਿਆਨ ਕਰਕੇ ਭਗਵਾਨ ਨੂੰ ਪ੍ਰਾਪਤ ਕਰਨਾ ਚਾਹੀਦਾ ਸੀ ਨਿਰੰਕਾਰ ਨੂੰ ਇਹ ਤੇ ਹੰਕਾਰ ਨੂੰ ਜਨਮ ਦੇ ਰਹਿਣ ਇਹ ਤੇ ਅਗਨ ਨਾਲ ਆਪਣਾ ਘਰ ਸਾੜਦੇ ਪੈਣੇ ਦਾਨ ਤੋਂ ਹੰਕਾਰ ਸੇਵਾ ਤੋਂ ਹੰਕਾਰ ਔਰ ਇਸੇ ਤਰੀਕੇ ਦੇ ਨਾਲ ਕਵਤਾ ਤੋਂ ਹੰਕਾਰ ਪੰਡਤਾਈ ਤੋਂ ਹੰਕਾਰ ਸੇਵਾ ਤੋਂ ਹੰਕਾਰ ਹੱਦੋਂ ਗਈ ਇੱਕ ਬੀਜ ਨਹੀਂ ਹੈ ਹੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਨੇ ਔਰ ਹਜ਼ਾਰਾਂ ਬੀਜਾਂ ਤੋਂ ਪੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਬੀਜ ਨੇ ਤੋਂ ਮੈਂ ਫਿਰ ਦੁਹਰਾਵਾ ਆਪਣੇ ਆਪ ਨੂੰ ਜਿਤਨੇ ਛਿਰ ਤੱਕ ਮਨੁੱਖ ਪਰਮਾਤਮਾ ਦੇ ਅਨੁਕool ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰਤਕ ਪਦਾਰਥ ਨੂੰ ਆਪਣੇ ਅਨੁਕੂਲ ਨਹੀਂ ਕਰਦਾ ਇਹ ਪਦਾਰਥ ਤੋਂ ਵੀ ਸੁੱਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਕੁਲਾਸਮੈਂ ਤੁਹਾਡੇ ਸਾਹਮਣੇ ਬਾਕੀ ਕੱਲ ਕਰਾਂਗਾ ਇੱਥੇ ਹੀ ਸਮਾਪਤ ਇਹ ਥੋੜੇ ਦਿਨ ਤੁਹਾਡੀ ਸੇਵਾ ਕਰਨੀ ਅਤ ਕੀ ਇਹ ਸਾਲ 400 ਸਾਲਾ ਸ਼ਤਾਬਦੀ 300 ਸਾਲਾ ਸ਼ਤਾਬਦੀਆਂ ਦਾ ਰਿਹਾ ਤੇ ਦਾਸ ਦੇ ਦੋ ਦੋ ਦਿਨ ਸੇਵਾ ਰਹੀ ਗਏ ਸਭ ਜਗ੍ਹਾ ਇਹ 80 ਸੀ ਚੈਨਲ ਵਾਲੇ ਬੇਰੇ ਨਾਲੇ ਚਲਦੇ ਰਹੇ ਦੋ ਦਿਨ ਸੂਰਤ ਦੋ ਦਿਨ ਬੈਂਗਲੌਰ ਦੋ ਦਿਨ ਮਦਰਾਸ ਦੋ ਦਿਨ ਹైదరాబాద్ ਫਿਰ ਦੋ ਦਿਨ ਜਬਲਪੁਰ ਦੋ ਦਿਨ ਨਾਗਪੁਰ ਫਿਰ ਦੋ ਦਿਨ ਰਾਏਪੁਰ ਹਾਜ਼ਰੀ ਭਰਦੇ ਮੈਂ ਦਿੱਲੀ ਪਹੁੰਚਿਆ ਫਿਰ ਫਿਰ ਫਤੇਗੜ ਸਾਹਿਬ ਗਏ ਉੱਥੇ ਵੀ ਸਾਰਾ ਪ੍ਰੋਗਰਾਮ ਰਿਕਾਰਡ ਹੋਇਆ ਇਕ ਅੰਦਾਜ਼ੇ ਦੇ ਮੁਕਾਬਲ ਮੁਤਾਬਕ ਅਖਬਾਰੀ ਰਿਪੋਰਟਾਂ ਦੇ ਮੁਤਾਬਕ 45 ਲੱਖ ਦਾ ਇਕੱਠ ਹੋਇਆ ਵੱਡੇ ਵੱਡੇ ਹਾਲ ਛੇ ਲੱਗੇ ਸਨ ਛੇ ਹਾਲ ਜਿਹੜੇ ਬਣਾਏ ਗਏ ਪੰਡਾਲ ਵੱਡੇ ਵੱਡੇ ਤੇਨ ਧਰਨ ਦੀ ਕਿਦਰੇ ਵੀ ਥਾਂ ਨਹੀਂ ਸੀ ਸਟੇਜ ਤੇ ਭਾਵੇਂ ਮੈਂ 1 ਘੰਟਾ ਪਹਿਲੇ ਜਾਣ ਦੀ ਕੋਸ਼ਿਸ਼ ਕੀਤੀ ਪਰ ਮੈਂ ਅੱਧਾ ਘੰਟਾ ਲੇਟ ਪਹੁੰਚਿਆ 1.5 ਘੰਟੇ ਤੇ ਮੈਸਟੇਜ ਤੇ ਪਹੁੰਚਿਆ ਨਰਸ ਇਤਨੇ ਪੀੜ ਪਾਇ ਵੀ ਆਈ ਪਾਈ ਪੀ ਜੋ ਹੈ ਪਾਸ ਮੈਨੂੰ ਮਿਲੇ ਹੋਇਆ ਸੀ ਕਾਰ ਦਾ ਪਰ ਭੀੜੇ ਚ ਚਲੇ ਕਿਸ ਤਰ੍ਹਾਂ ਕੋਈ ਥੋੜੇ ਜਿਹਾ ਨਸ ਦੇ ਖਿਚਾਓ ਕਰਕੇ ਮੈਂ ਚੱਲ ਨਹੀਂ ਸਕਦਾ ਸੀ ਉਹਨਾਂ ਵਿਚਾਰੇ ਨੇ ਪਾਸ ਬਣਾ ਦਿੱਤਾ ਉਹ ਗੱਡੀ ਕਿਵੇਂ ਚਲੇ ਇੰਨੇ ਇਤਨੇ ਪੀੜ ਥੋੜਾ ਜਿਹਾ ਪੈਦਲ ਚੱਲਣਾ ਪਿਆ ਉਹ ਪੁਲਿਸ ਨੇ ਰਸਤਾ ਬਣਾਇਆ ਉਹਨਾਂ ਕੋ ਦੇ ਵਸਦੀ ਗੱਲ ਵੀ ਨਹੀਂ ਸੀ ਕਹਿੰਦੇ ਕਿ ਗੈਨੇ ਜੇ ਆਮ ਪਬਲਿਕ ਹੋਵੇ ਤੇ ਅਸੀਂ ਹੋਰ ਵਿਵਹਾਰ ਕਰਦੇ ਆ ਪਰ ਹੁਣ ਸੰਗਤ ਹੈ ਤੇ ਸੰਗਤ ਦੇ ਨਾਲ ਅਸੀਂ ਸੰਗਤ ਵਾਲਾ ਹੀ ਵਿਵਹਾਰ ਕਰਾਂਗੇ ਤੇ ਗੁਰੂ ਦੀ ਸੰਗਤ ਹੈ ਰਸਤਾ ਦੇਵੇਗੀ ਤੇ ਤਾਂ ਤੁਹਾਨੂੰ ਲੈ ਜਾਵਾਂਗੇ ਉੰਜ ਨਹੀਂ ਉੰਜ ਮੁਸ਼ਕਿਲ ਮੈਂ 1.5 ਘੰਟੇ ਸਟੇਜ ਤੱਕ ਪਹੁੰਚਿਆ ਕਰੀਬਨ ਕਰੇਪਨ ਹਰ ਮਜ਼ਬਦ ਦੇ ਮੁਖੀ ਪਹੁੰਚੇ ਹੋਏ ਸਨ 400 ਸਾਲਾਂ ਤੇ ਜਦ ਮੈਂ ਅੰਮ੍ਰਿਤਸਰ ਗਿਆ ਹਰ ਗਲੀ ਪੈਕ ਸੀ ਕਿਸੇ ਗਲੀ ਚ ਲੰਘਣ ਦਾ ਰਸਤਾ ਨਹੀਂ ਸੀ ਹੈਵੀ ਮੈਸ ਕਰੋ ਔਰ ਇਹ ਜੇ ਕਹਿ ਲੋ ਸਿਰਫ ਇੱਕ ਹਿੱਸਾ ਸੰਗਤ ਦਰਬਾਰ ਸਾਹਿਬ ਦਰਸ਼ਨ ਕਰ ਸਕੇ ਤਿੰਨ ਹਿੱਸੇ ਦਰਸ਼ਨ ਕੀਤੇ ਬਿਨਾ ਵਾਪਸ ਆਏ ਰਸਤਾ ਹੀ ਨਹੀਂ ਸੀ ਐਨੇ ਬੇ ਇਤਨੇ ਬੇ ਸਕੇਲ ਤੇ ਜਦ 10 ਪਹੁੰਚਿਆ ਸੀ ਜੋ ਨਵ ਅੰਮ੍ਰਿਤਸਰ ਬਣਾਇਆ ਗਿਆ ਸੀ ਪੰਡਾਲ ਬਹੁਤ ਵੱਡਾ ਔਰ ਉੱਥੇ ਵੀ ਇੱਕ ਅੰਦਾਜ਼ੇ ਦੇ ਮੁਤਾਬਕ ਕਈ ਨੇ 25 ਲੱਗਦਾ ਇਕੱਠ ਸੀ ਦ라이 ਲਾਮਾ ਜੀ ਵੀ ਪਹੁੰਚੇ ਸਨ ਰਵੀ ਸ਼ੰਕਰ ਜੀ ਇਸ ਵਕਤ Hindu Jagaddev Mukhi ਮੰਨੇ ਜਾਂਦੇ ਨੇ ਉਹ ਵੀ ਪਹੁੰਚੇ ਸਨ حضرت ਨਜ਼ਾਮੁਦੀਨ ਔਲੀਆ ਉਹਨਾਂ ਦੇ ਦਰਗਾਹ ਦੇ ਜਿਹੜੇ ਇਸ ਵਕਤ ਮੁਖੀ ਮਜੌਰ ਨੇ ਉੱਥੇ ਪਹੁੰਚੇ। ਭਾਵ ਉਹ 90 ਸਾਲ ਦੇ ਨੇ ਬੜੇ ਬਜ਼ੁਰਗ ਸਨ। ਕਹਿਣ ਲੱਗੇ ਨਹੀਂ ਅਕੀਦਤ ਦੇ ਫੁੱਲ ਬੇਟ ਕਰਨ ਮੈਂ ਵੀ ਜਾਣਾ। ਹਰ ਮਜ਼ਬਬ ਦਾ ਮੁਖੀ ਇੱਕੋ ਹੀ ਸਟੇਜ ਤੇ ਬੈਠਾ ਸੀ। حضرت ਨਜ਼ਾਮੁद्दीन औलिया ਉਹਨਾਂ ਦੀ ਦਰਗਾਹ ਦੇ ਮਜ਼ਹੌਰ ਨੇ ਜਿਹੜੇ ਦੋ ਸ਼ਬਦ ਕਹਿ ਮੈਂ ਕਹਿ ਕੇ ਸਮਾਪਤੀ ਕਰਾਂ। ਉਹਨੇ ਕਿਹਾ ਖੁਦਾ ਨੇ ਆਖਿਆ ਜਗਤ ਹੋ ਜਾ। ਜਗਤ ਹੋ ਗਏ। ਜਗਤ ਸ਼ਬਦ ਤੋਂ ਬਣਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 400 ਸਾਲਾ ਸਥਾਪਨਾ ਦਿਵਸ ਮਨਾ ਰਹੇ ਸਾਂ ਤੇ ਗੁਰੂ ਗ੍ਰੰਥ ਸਾਹਿਬ ਸ਼ਬਦਾ અવਤਾਰ ਕਹਿੰਦੇ ਨੇ ਇੱਕ ਸ਼ਬਦ ਹੋਇਆ ਖੁਦਾ ਤੂੰ ਹੋ ਜਾ ਜਗਤ ਹੋ ਗਿਆ ਤੂੰ ਜਗਤ ਸ਼ਬਦ ਤੋਂ ਹੋਇਆ ਅਗਲੇ ਜਿਹੜੇ ਦੋ ਸ਼ਬਦ ਨੇ ਸੁਣਨ ਵਾਲੇ ਨੇ ਜਿਹੜੇ ਉਸ ਨੇ ਕਹੇ ਕਿ ਮੇਰੇ ਕੋਲ ਨਹੀਂ ਬੈਠੇ ਸਨ ਮੇਰੇ ਬੋਲਣ ਤੋਂ ਬਾਅਦ ਉਹਨਾਂ ਨੇ 10 ਮਿੰਟ ਇਹ ਬੋਲ ਬੋਲ ਹੈ ਕਹਿੰਦੇ ਕਿ ਅਜੇ ਦੁਨੀਆ ਸਿਆਣੀ ਨਹੀਂ ਹੈ ਜੇ ਦਿਨ ਸਾਰੀ ਦੁਨੀਆ ਸਿਆਣੀ ਹੋਈ ਤੇ ਸਿਆਣੀ ਦੁਨੀਆ ਦਾ ਇੱਕੋ ਹੀ ਪੈਗੰਬਰ ਹੋਵੇਗਾ ਔਰ ਉਸ ਪੈਗੰਬਰ ਦਾ ਨਾਮ ਹੋਵੇਗਾ ਧਨ ਗੁਰੂ ਗ੍ਰੰਥ ਸਾਹਿਬ